ਤੁਹਾਡੇ ਲਈ ਪੈਕੇਜ ਲੈ ਕੇ ਆਇਆ। ਪੈਕੇਜ ਦੇਖੋਗੇ ਤਾਂ ਕਿਆ ਹੀ ਬਾਤ ਆ। ਪਹਿਲੇ ਵਾਰੀ ਪੰਜਾਬ ਦੇ ਵਿੱਚ ਇੰਨਾ ਘੱਟ ਪ੍ਰਾਈਸ ਦੇ ਵਿੱਚ Singhsofabarnala ਪੈਕੇਜ ਲੱਗਿਆ। 7 ਸੀਟ ਸੋਫਾ ਪਲੱਸ ਗਲਾਸ, 5 ਸਾਲ ਦੀ ਗਾਰੰਟੀ ਨਾਲ, ਪੂਰਾ ਟੌਪ ਦਾ ਮੂਸਾ ਫੈਬਰਿਕ ਚ ਲੱਗਿਆ ਸੋਫਾ। ਦੂਜੇ ਨੰਬਰ ਤੇ ਆ ਗਈ ਅਲਮੀਰਾ। ਅਲਮੀਰਾ ਆਈ 7000 ਦੀ, ਪੂਰੀ ਵਧੀਆ ਮਜ਼ਬੂਤ ਤੇ ਹੈਵੀ ਕੁਆਲਿਟੀ ਚ ਬਣੀ ਹੋਈ ਹੈਗੀ। ਡਰੈਸਿੰਗ ਟੇਬਲ ਵਿੱਚ ਆ ਗਿਆ ਤੇ ਦਰਾਜ਼ ਨੂੰ ਸਾਰੇ ਪੂਰੇ ਵਧੀਆ ਬਣਾਇਆ ਹੋਇਆ ਠੋਸ। ਉਸ ਤੋਂ ਬਾਅਦ ਆ ਗਿਆ ਬੈੱਡ। ਬੈੱਡ ਦੇਖੋਗੇ, 19 ਪਲਾਈ ਦੇ ਵਿੱਚ ਬਣਿਆ ਹੋਇਆ। ਇਹਦੀ ਤੁਹਾਨੂੰ 7 ਸਾਲ ਦੀ ਗਾਰੰਟੀ ਦਿੱਤੀ ਜਾਊ ਬੈੱਡ ਦੀ। ਪੂਰਾ ਵਧੀਆ ਹੈਵੀ ਕੁਆਲਿਟੀ 'ਚ ਹੈ, ਕੋਈ ਮਰਜ਼ੀ ਡਿਜ਼ਾਈਨ ਲੈ ਲਓ ਤੁਸੀਂ। ਉਸ ਤੋਂ ਬਾਅਦ ਤੁਹਾਨੂੰ ਗਿਫਟ ਤੌਰ ਤੇ ਇੱਕ ਤੁਹਾਨੂੰ ਦਵਾਂਗੇ ਸ਼ਾਨਦਾਰ ਪ੍ਰੈਸ ਟੇਬਲ, ਬਹੁਤ ਵਧੀਆ। ਨੀਚੇ ਸਮਾਨ ਰੱਖਣ ਵਾਸਤੇ ਦਰਾਜ ਪੂਰਾ ਵਧੀਆ ਪਾਇਆ ਹੋਇਆ ਹੈਗਾ। ਆਹ ਪੈਕੇਜ ਦਾ ਰੇਟ ਸੁਣੋਗੇ ਤਾਂ ਸੁਣ ਕੇ ਹੈਰਾਨ ਹੋ ਜਾਓਗੇ। ਪੰਜ ਆਈਟਮਾਂ ਤੁਹਾਨੂੰ ਸਿਰਫ ਮਿਲਣਗੀਆਂ ਆਹ 42,500 ਦੇ ਵਿੱਚ, 100 ਕਿਲੋਮੀਟਰ ਦੇ ਵਿੱਚ ਡਿਲੀਵਰੀ ਫ੍ਰੀ ਹੈਗੀ। ਤੁਸੀਂ ਘਰ ਬੈਠੇ ਆਨਲਾਈਨ ਬੁਕਿੰਗ ਕਰਵਾ ਸਕਦੇ ਹੋਗੇ। ਬਹੁਤ ਵਧੀਆ ਵਿਆਹ ਵਾਸਤੇ, ਭੈਣਾਂ ਵਾਸਤੇ, ਘਰ ਵਾਸਤੇ, ਜਿੱਦਾਂ ਵੀ ਤੁਸੀਂ ਖਰੀਦਣਾ ਚਾਹੁੰਦੇ ਹੋਗੇ ਤਾਂ ਬਹੁਤ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਸਿੱਧਾ ਫੈਕਟਰੀ, ਡਾਇਰੈਕਟ ਫੈਕਟਰੀ ਵਿੱਚ ਤੁਸੀਂ ਖਰੀਦੋ। ਆ ਸਾਡੀ ਮੈਨੂਫੈਕਚਰ ਆਪਣੀ ਆਪਦੀ ਹੈਗੀ, ਸਿੱਧਾ ਡਾਇਰੈਕਟ ਫੈਕਟਰੀ ਵਿੱਚ ਖਰੀਦੋ।